ਜਿਹੜੇ ਉਹ ਅੰਦਰ ਵੜ ਜਾਂਦੇ ਆ।
ਜਿਹੜੇ ਅੰਦਰ ਨਹੀਂ ਵੜਦੇ, ਉਹ ਟਰਾਲੀਆਂ ਥੱਲੇ ਵੜ ਜਾਂਦੇ ਨੇ।
ਅੰਦਰ ਵੜ ਜਾਂਦੇ
ਹਾਂ, ਭੌਂਕਦੇ ਵੀ। ਰਾਤ ਨੂੰ ਭੌਂਕਦੇ ਨੇ ਹੈਗੇ ਜਮੀ। ਅੱਗੇ ਰਾਤ ਨੂੰ ਸਾਰੀ ਰਾਤ ਹੀ ਭੌਂਕੀ ਜਾਂਦੇ।
ਵੀ ਨਹੀਂ ਹੈ ਨਹੀਂ ਕੁੱਤੇ, ਦੋ ਤਿੰਨ ਕੁੱਤੇ।
ਕੀ?
10-15 ਕੁੱਤੇ ਸੀਗੇ।
ਦੋ ਤਿੰਨ ਕੁੱਤੇ ਹੈ ਨਹੀਂ?
ਹਾਂ, ਉੱਥੇ ਕੱਟੂ ਵੀ।
ਆਹ ਸੇਮ ਪੈੜ ਆ।
ਉਹਦੇ ਨਾਲ ਹੀ ਪੈੜ ਮਿਲਦੀ ਆ ਸਾਰੀ ਇਹਦੀ।
ਦਿਨੇ ਤਾਂ ਫਿਰ ਉਹ ਜਾਨਵਰ ਨਿਕਲ ਵੀ ਨਾ ਸਕਦਾ। ਇੱਥੇ 5 ਵਜੇ ਪੈੜਾਂ ਕਰਕੇ ਗਏ ਨੇ ਕਿਤੇ ਰਾਤ ਨੂੰ 5।
ਇਹ ਰਜਵਾੜਾ ਢਾਬਾ ਤੇ ਉਹ ਰਜਵਾੜਾ ਢਾਬਾ ਹੈਗਾ ਜੀ, ਖੇਤਾਂ ਦੇ ਵਿੱਚ ਖੜੇ ਆ ਤੇ ਇੱਧਰ ਵੀ ਆਪਾਂ ਕਹੀਏ ਮੱਕੀ ਬੀਜੀ ਹੋਈ ਆ, ਦਰਖਤ ਵੀ ਇੱਧਰ ਬਹੁਤ ਆ। ਤੇ ਜੀ ਕਤੂਰੇ ਤੁਸੀਂ ਦੱਸਦੇ ਸੀ ਵੀ ਕਤੂਰੇ ਕਿੰਨੇ ਰਹਿ ਗਏ?
ਕਤੂਰਾ ਇੱਕੋ ਹੀ ਆ ਉੱਥੇ, ਪਹਿਲਾਂ ਇਹ ਨਹੀਂ ਪਤਾ ਲੱਗਾ ਪਹਿਲਾਂ ਕਤੂਰੇ ਕਿੰਨੇ ਤੇ ਉੱਥੇ ਕੰਡਿਆਂ ਚ ਲੱਗਦਾ ਕਤੂਰਾ, ਕੰਡੇ।
ਇੱਕੋ ਹੀ ਰਹਿ ਗਿਆ ਇਹ?
ਇੱਕੋ ਹੀ ਆ ਕੰਡੇ ਚ, ਐ ਪਹਿਲਾਂ ਪਤਾ ਨਹੀਂ ਹੈਗੇ ਕਿੰਨੇ ਤੇ, ਹੁਣ ਇੱਕ ਕਤੂਰਾ ਹੀ ਆ।
ਅੱਛਾ, ਮਤਲਬ ਕੁੱਤੇ ਜ਼ਰੂਰ ਘਟ ਗਏ ਤੁਹਾਡੇ?
ਕੁੱਤੇ ਜਿਹੜੇ ਬਾਹਰਲੇ ਤੇ ਉਹ ਨਹੀਂ ਇੱਥੇ ਆਉਂਦੇ, ਜਿਹੜੇ ਪਹਿਲਾਂ ਬਾਹਰ ਵਾਲੇ ਕੁੱਤੇ ਆ ਜਾਂਦੇ ਉਹ ਨਹੀਂ ਆਉਂਦੇ, ਜਿਹੜੇ ਘਰਾਂ ਵਾਲੇ ਨੇ ਕੁੱਤੇ ਉਹ ਘਰ ਵਾਲੇ ਤਾਂ ਹੈਗੇ ਨੇ ਸਾਰੇ।
ਘਰ ਵਾਲੇ ਹੈਗੇ।
ਘਰਾਂ ਵਾਲੇ ਸਾਰੇ ਹੈਗੇ ਨੇ।
ਠੀਕ ਆ।
ਬਾਹਰਲਾ ਕੁੱਤਾ ਨਹੀਂ ਕੋਈ ਆਉਂਦਾ ਇੱਥੇ।
ਜਿਹੜੇ ਘਰਾਂ ਵਾਲੇ ਕੁੱਤੇ ਨੇ ਉਹ ਬਾਹਰ ਵੀ ਨਹੀਂ ਜਾਂਦੇ ਹੁਣ। ਪਹਿਲਾਂ ਰਾਤ ਨੂੰ ਭੌਂਕਦੇ ਰਹਿੰਦੇ ਸੀਗੇ, ਹੁਣ ਉਹ ਚੁੱਕਦੇ ਵੀ ਨਹੀਂ। ਜਦੋਂ ਗੇਟ ਖੋਲ੍ਹ ਲੈਂਦੇ ਅੰਦਰ, ਪਹਿਲਾਂ ਅੰਦਰ ਨਹੀਂ ਸੀ ਵੜਦੇ ਘਰੇ, ਹੁਣ ਪਹਿਲਾਂ ਕਮਰੇ 'ਚ ਵੜਨ ਦੇ ਕੇ ਜਾਂਦੇ ਨੇਗੇ।
ਅੱਛਾ, ਡਰਨ ਲੱਗ ਗਏ।
ਡਰਦੇ ਨੇ। ਰਾਤ ਨੂੰ ਬਾਹਰ ਨਿਕਲਦੇ ਸੀ, ਪਹਿਲਾਂ ਭੌਂਕਦੇ ਹੁੰਦੇ ਸੀ, ਹੁਣ ਤਾਂ ਚੂੰ ਵੀ ਨਹੀਂ ਕਰਦੇ। 4-5 ਦਿਨ ਹੋ ਗਏ।
ਇਹ ਉੱਥੋਂ ਨਾ ਮੈਂ ਨੱਕਾ ਜਿਹਾ
ਸਾਡੇ ਉਹ ਮੋਟਰ ਤੇ ਚਾਰ ਕੁੱਤੇ ਰਹਿੰਦੇ ਹੁੰਦੇ ਸੀ, ਤਿੰਨ ਚਾਰ ਕੁੱਤੇ ਮੱਖਣ ਕੀ ਮੋਟਰ ਤੇ, ਉਹ ਵੀ ਨਹੀਂ ਹੈਗੇ। ਤੇ ਇੱਕ ਕੁੱਤਾ ਇੱਕ ਹੋਰ ਫਿਰਦਾ ਸੀ, ਉਹ ਸਾਡੇ ਵੀ ਮਗਰ ਪੈਂਦਾ ਹੁੰਦਾ ਸੀ, ਉਹ ਵੀ ਨਹੀਂ ਹੈਗਾ ਹੁਣ।
ਦੇਖੇ ਅੱਛਾ। ਜਾਂ ਤਾਂ ਡਰਦੇ ਭੱਜ ਗਏ ਕਿਸੇ ਪਾਸੇ।
ਹੈਂ?
ਇਹਦੇ ਨਾਲ ਤਾਂ ਰਲਦੀ ਨਹੀਂ ਆ, ਨਾਲ ਕੁੱਤੇ ਦੇ ਪੈੜਾਂ।
ਆਹ ਕੁੱਤਿਆਂ ਦੀਆਂ ਪੈੜਾਂ ਨੇ, ਆਹ ਵੱਡੀਆਂ ਨੇ ਉਧਰ ਵਾਲੀਆਂ, ਆਹ ਨਾ, ਆਹ ਆ ਗਈ।
ਆਹ ਉਹਦੀ ਹੈ ਆਹ ਜਿਹੜੀ ਆਹ ਉਹ ਕੁੱਤਿਆਂ ਦੇ ਪੈੜਾਂ ਤਾਂ ਛੋਟੀਆਂ ਨੇ।
ਕੁੱਤਿਆਂ ਦੀਆਂ ਤਾਂ ਉਹੀ ਦੱਸੀ।
ਇਹ ਰੋਜ਼ ਤਾਜ਼ੀਆਂ
ਕੁੱਤਿਆਂ ਦਾ ਫੁੱਲ ਜਿਹਾ ਬਣਦਾ, ਫੁੱਲ ਜਿਹਾ ਬਣਦਾ।
ਇੱਧਰ ਲੱਗਿਆ ਹੋਇਆ।
ਕਿਵੇਂ? ਇਹ ਵੱਡੀਆਂ ਨੇ। ਆਹ ਤਾਂ ਬੜੀ ਵੱਡੀ।
ਇਹ ਇੱਧਰ ਨੂੰ ਜਾਂਦੇ ਦੀ ਹੈ ਨਾ ਆਹ। ਆਹ ਇੱਧਰ ਨੂੰ ਜਾਂਦੇ ਦੀ ਪੈੜ ਆ।
ਇਹ
ਆਹਾ।
ਯਾਰ, ਐਡਾ ਪੈਰ ਤਾਂ ਕੁੱਤੇ ਦਾ।
ਆਹ ਦੇਖੋ ਮੁੜਦੇ ਦੀ ਆ ਜੀ।
ਇੱਧਰ ਮੁੜਿਆ ਹੋਇਆ।
ਆਹ ਮੁੜਦੇ ਦੀਆਂ ਨੇ।
ਨਾ ਨਾ, ਇੱਧਰ ਹੀ ਨੇ।
ਆ ਜਾਂਦੇ ਦੀ ਆ।
ਇੱਧਰ ਨੂੰ।
ਆ ਵੀ ਜਾਂਦੇ ਦੀ ਆ ਇੱਧਰ ਨੂੰ।
ਇੱਕ ਚੀਜ਼ ਹੋਰ ਦੇਖੋ, ਇੱਕ ਮਿੰਟ, ਜੇ ਕੁੱਤਾ ਪੈਰ ਧਰੂ, ਕੁੱਤੇ ਦੇ ਪੈਰ 'ਚ ਇੰਨਾ ਫਰਕ ਹੀ ਹੋਊ। ਇਹ 'ਚ ਘੱਟੋ ਘੱਟ ਗਿੱਠ ਦਾ ਫਰਕ।
ਇਹ ਤਾਂ ਇੱਥੋਂ ਆ ਜੀ, ਆਹ ਇੱਥੋਂ ਉਰੋਂ ਪੈੜ ਉੱਥੇ ਰੱਖੀ ਹੋਈ ਆ।
ਆਹ ਦੇਖ, ਆਹ ਇੱਧਰ ਤਾਂ ਇੱਧਰ ਦੀ ਜਾਂਦਾ ਹੈਗਾ, ਆਹ ਇੱਥੋਂ ਵਾਪਸ ਜਾਂਦਾ ਇੱਧਰ ਨੂੰ।
ਆਹ ਦੇ, ਆਹ ਪੈੜ, ਆਹ ਦੇ ਪੈੜ।
ਆਹ ਪੰਜੇ ਮੂਹਰੇ ਨੇ, ਇੱਧਰ ਨੂੰ ਜਾਂਦਾ ਇੱਥੋਂ।
ਰਜਵਾੜਾ ਢਾਬਾ ਜੀ ਮੇਨ ਰੋਡ ਦੇ ਕੋਲੇ, ਤੇ ਆਪਾਂ ਕਹਿ ਦਈਏ ਵੀ ਅੱਜ ਝਿੜੀ ਦੇ ਵਿੱਚ ਵੀ ਪੈੜਾਂ ਦੇਖੀਆਂ ਨੇ।
ਬਾਕੀ ਹੋਰ ਨੂੰ ਵੀ ਦੇਖ ਲਿਆ ਤੂੰ ਕੱਲ ਪਰਸੋਂ 6:30 ਵਜੇ, ਸਾਰਾ 6:30 ਇੱਥੋਂ ਮੁੜ ਕੇ ਗਿਆ ਉਹ ਚਿੱਟੇ ਪੈਪ ਕੋਲੋਂ ਮੈਂ, ਉਹ ਉੱਥੋਂ ਨੱਕਾ ਮਾਰਿਆ ਮੈਂ ਉੱਥੇ ਜਮਾਂ, ਉੱਥੋਂ ਨੱਕਾ ਮਾਰ ਕੇ ਮੈਂ 2-3 ਮਿੰਟਾਂ 'ਚ ਮੁੜਿਆ ਮੈਂ, ਉਹ ਜਿਹੜਾ ਨੱਕਾ ਮਾਰਿਆ ਸੀ ਮੈਂ ਪੋਚ ਕੇ। ਉਹਦੇ।